ਰੋਟਰੀ ਕਲੱਬ ਮੇ- ਅੰਮ੍ਰਿਤਸਰ ਦੀ ਮਹੀਨਾਵਾਰ ਮੀਟਿੰਗ ਪ੍ਰਧਾਨ ਮਹਿੰਦਰਪਾਲ ਸ਼ਰਮਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਡਾਕਟਰ ਇਮਪ੍ਰੀਤ ਸਿੰਘ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ ਅਤੇ ਚੇਅਰਮੈਨ ਅੰਮ੍ਰਿਤਸਰ ਜ਼ੋਨ ਵਿਜੇ ਭਸੀਨ ਨੇ ਵੀ ਉਚੇਚੇ ਤੌਰ ਤੇ ਪਹੁੰਚੇ। ਮੀਟਿੰਗ ਦੌਰਾਨ ਜਲਿਆਂਵਾਲਾ ਬਾਗ ਦੇ ਸ਼ਹੀਦਾਂ ਦਾ ਜਨਰਲ ਓਡਵਾਇਰ ਨੂੰ ਮਾਰ ਕੇ ਬਦਲਾ ਲੈਣ ਵਾਲੇ ਸ਼ਹੀਦ ਊਧਮ ਸਿੰਘ ਨੂੰ ਸ਼ਰਧਾਂਜਲੀ ਭੇਟ ਕਰ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਇਸ ਮੌਕੇ ਪ੍ਰਧਾਨ ਮਹਿੰਦਰ ਸ਼ਰਮਾ, ਜਨਰਲ ਸਕੱਤਰ ਮਨਜੀਤ ਸਿੰਘ ਨੇ ਰੋਟਰੀ ਕਲੱਬ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਗਈ। ਇਸ ਮੌਕੇ ਵਾਤਾਵਰਨ ਪ੍ਰੇਮੀ ਨਿਰਮਲ ਸਿੰਘ ਆਨੰਦ ਨੇ ਕਿਹਾ ਕਿ ਸਾਉਣ ਮਹੀਨੇ ਨੂੰ ਬਰਸਾਤ ਦੇ ਦਿਨਾਂ ਵਜੋਂ ਜਾਣਿਆ ਜਾਂਦਾ ਹੈ ਤੇ ਇਸ ਮਹੀਨੇ ਵਿੱਚ ਹੋਣ ਵਾਲੀਆਂ ਭਾਰੀ ਬਾਰਿਸ਼ਾਂ ਮੌਸਮ ਨੂੰ ਸੁਹਾਵਣਾ ਬਣਾ ਦਿੰਦੀਆਂ ਹਨ, ਜਿਸ ਕਾਰਨ ਇਸ ਮਹੀਨੇ ਦਾ ਹਰ ਇੱਕ ਨੂੰ ਇੰਤਜ਼ਾਰ ਰਹਿੰਦਾ ਹੈ ਤੇ ਪੰਜਾਬ ਅੰਦਰ ਇਸ ਮਹੀਨੇ ਨਾਲ ਕਈ ਤਰ੍ਹਾਂ ਦੇ ਤਿਉਹਾਰ ਤੇ ਮੇਲੇ ਸੰਬੰਧ ਰੱਖਦੇ ਹਨ। ਜਦੋਂ ਬਾਗਾਂ ਵਿੱਚ ਮੋਰ ਪੈਲਾਂ ਪਾਉਂਦੇ ਹਨ, ਅੰਬਾਂ ਉੱਤੇ ਕੋਇਲ ਕੂਕਦੀ ਹੈ, ਘਨਘੋਰ ਘਟਾਵਾਂ ਅਸਮਾਨ ਦੀ ਹਿੱਕ ਤੇ ਮੰਡਰਾਉਂਦੀਆਂ ਹਨ, ਕੁਦਰਤ ਆਪਣੇ ਪੂਰੇ ਜੋਬਨ ਉੱਤੇ ਨੱਚ ਉੱਠਦੀ ਹੈ, ਝਾਂਜਰਾਂ ਦੇ ਬੋਲ ਕੰਨਾਂ ਵਿੱਚ ਮਿੱਠਾ ਮਿੱਠਾ ਰਸ ਘੋਲਦੇ ਹਨ, ਤਾਂ ਜਿਵੇਂ ਤੀਆਂ ਦੀ ਆਮਦ ਦਾ ਸੁਨੇਹਾ ਮਿਲ ਜਾਂਦਾ ਹੈ। ਇਸ ਮਹੀਨੇ ਬਾਰਿਸ਼ ਹੋਣ ਕਾਰਨ ਮੌਸਮ ਕਾਫੀ ਸੁਹਾਵਣਾ ਹੋ ਜਾਂਦਾ ਹੈ ਤੇ ਬਾਰਿਸ਼ ਵਿੱਚ ਨਹਾ ਕੇ ਰੁੱਖ ਬੂਟੇ ਵੀ ਟਹਿਕਣ ਲੱਗ ਪੈਂਦੇ ਹਨ। ਇਸ ਮੌਕੇ ਆਏ ਹੋਏ ਰੋਟਰੀ ਮੈਂਬਰਾਂ ਨੇ ਖੀਰ ਅਤੇ ਮਾਲ ਪੂੜਿਆਂ ਦਾ ਆਨੰਦ ਮਾਣਦੇ ਹੋਏ ਰੰਗਾਰੰਗ ਪ੍ਰੋਗਰਾਮ ਵੀ ਪੇਸ਼ ਕੀਤਾ। ਇਸ ਮੌਕੇ ਸੁਰਿੰਦਰ ਸਿੰਘ ਗਾਂਧੀ, ਦਲਜੀਤ ਸਿੰਘ ਅਰੋੜਾ, ਜਸਮੀਤ ਵਾਲੀਆ, ਅਸ਼ੋਕ ਕੁਮਾਰ, ਨੀਲਮ, ਸੁਨੀਤਾ ਜੋਰਾਵਰ, ਸੁਦਰਸ਼ਨ ਕਪੂਰ, ਰੀਤਾ ਸ਼ਰਮਾ, ਡਾਕਟਰ ਇੰਦੂ ਗੁਪਤਾ, ਗੁਰਿੰਦਰਪਾਲ ਕੌਰ, ਰਾਜੀਵ ਖੰਨਾ, ਅੰਜੂ ਖੰਨਾ, ਵਿਜੇ ਨਈਅਰ, engineer B M Singh, Sudarshan Walia, Neelam B M Singh, doctor P S Malhotra, C A Vikas, K K Arora, Gurmeet Luthra, doctor Pradeep ਆਦਿ ਮੌਜੂਦ ਸਨ।
ਅੱਜ ਸਾਡੀ ਜਿਹੜੀ ਰੈਗੂਲਰ ਮੀਟਿੰਗ ਸੀ, ਉਹ 'ਚ ਡਾਕਟਰ ਇਰਨਪ੍ਰੀਤ ਸਿੰਘ ਜੀ, ਜਿਹੜੇ ਡੈਂਟਿਸਟ ਹੈਗੇ ਆ, ਬੜੇ ਰਿਨਾਊਂਡ ਇੱਥੋਂ ਦੇ, ਉਹਨਾਂ ਨੇ ਸਾਨੂੰ ਡੈਂਟਲ ਪ੍ਰੋਬਲਮਸ ਬਾਰੇ, ਉਹਨਾਂ ਦੇ ਕਿਵੇਂ ਉਹਦਾ ਟ੍ਰੀਟਮੈਂਟ ਕਰਨੀ ਹੈ, ਕੀ ਪ੍ਰੀਕਾਸ਼ਨਸ ਰੱਖਣੀਆਂ, ਉਹਨਾਂ ਬਾਰੇ ਡਿਟੇਲ ਦੱਸਿਆ ਅਤੇ ਸਾਡੇ ਮੈਂਬਰਸ ਨੇ ਵੀ ਬੜੇ ਅੱਛੇ ਕੁਐਸਚਨ ਪੁੱਛ ਕੇ ਉਹਨਾਂ ਨੂੰ ਡਿਟੇਲ ਸਾਰਿਆਂ ਨੂੰ ਕਾਫੀ ਇਨਫੋਰਮੇਸ਼ਨ ਮਿਲੀ। ਇਸ ਦੇ ਨਾਲ ਹੀ ਸਾਵਣ ਦੇ ਮਹੀਨੇ ਕਰਕੇ ਅਸੀਂ ਸਾਵਣ ਸੈਲੀਬ੍ਰੇਟ ਕੀਤਾ, ਜਿਸ 'ਚ ਖੀਰ ਖੀਰ ਤੇ ਮਾਲਪੂੜੇ ਤੇ ਨਾਲ ਸਪੈਸ਼ਲ ਹੈਗੇ ਹੀ ਆ। ਸਾਡੀ ਲੇਡੀਜ਼ ਨੇ, ਜਿਹੜੀ ਆ ਸਾਡੇ ਮੈਂਬਰਸ ਹੈਗੇ ਆ, ਉਹਨਾਂ ਨੇ ਬੜੇ ਅੱਛੇ ਗਾਣੇ ਸੁਣਾਏ। ਬਾਕੀ ਸਾਰਿਆਂ ਨੇ ਇੰਜੋਏ ਕੀਤਾ ਤੇ ਅਸੀਂ ਸਾਡੀ ਫੈਲੋਸ਼ਿਪ ਮੀਟਿੰਗ ਸੀ ਇੱਕ, ਨਾਲ ਅਸੀਂ ਸਾਰਿਆਂ ਨਾਲ ਮਿਲ ਕੇ ਅ, ਮਤਲਬ ਇਹ ਪ੍ਰਣ ਕੀਤਾ ਵੀ ਜਿਹੜੇ ਅਸੀਂ ਆਉਣ ਵਾਲੇ ਟਾਈਮ 'ਚ ਹੋਰ ਜਿਹੜੇ ਆਪਣੇ ਪ੍ਰੋਜੈਕਟਸ ਹੈਗੇ ਆ ਸੁਸਾਇਟੀ ਲਈ, ਬੈਟਰ ਤੋਂ ਬੈਟਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਜੋ ਸਾਡੇ ਕਲੱਬ ਦਾ ਫੰਕਸ਼ਨ ਹੈ, ਅੰਮ੍ਰਿਤਸਰ ਕਲੱਬ ਦਾ, ਇਹਦੇ ਵਿੱਚ ਪਹਿਲਾ ਇਵੈਂਟ ਸੀਗਾ ਕਿ ਸਾਵਨ ਦਾ ਸੈਲੀਬ੍ਰੇਸ਼ਨ ਕਰਨੀ ਅਸੀਂ ਔਰ ਸੈਕੰਡਲੀ ਇਵੈਂਟ ਸੀਗਾ ਸਾਡਾ ਡਾਕਟਰ ਇਰਨਪ੍ਰੀਤ ਸਿੰਘ ਨੂੰ ਐਜ਼ ਅ ਡੈਂਟਿਸਟ ਬੁਲਾਇਆ ਸੀ ਅਸੀਂ। ਔਰ ਉਹਦੇ ਵਿੱਚ ਸਾਨੂੰ ਅੱਜ ਦੇ ਮਾਹੌਲ ਦੇ ਵਿੱਚ ਡੈਂਟਲ ਦੀ ਜਿਹੜੀ ਪ੍ਰੋਬਲਮਸ ਆ ਰਹੀਆਂ, ਉਹਦੇ ਬਾਰੇ ਹਰ ਤਰ੍ਹਾਂ ਦੀ ਉਹਨਾਂ ਨੇ ਜਾਣਕਾਰੀ ਦਿੱਤੀ ਸਾਨੂੰ ਤੇ ਡੈਂਟਲ ਹੈਲਥ ਬਹੁਤ ਜ਼ਰੂਰੀ ਹੈ ਔਰ ਇਹਨਾਂ ਸੋਚਦੇ ਹੋਏ ਅਸੀਂ ਇਹਨਾਂ ਨੂੰ ਅੱਜ ਇਸ ਅੱਛੇ ਲੈਕਚਰ ਵਾਸਤੇ ਬੁਲਾਇਆ।
ਅੱਜ ਰੋਟਰੀ ਕਲੱਬ ਮੇਨ ਅੰਮ੍ਰਿਤਸਰ ਵੱਲੋਂ ਜਿਹੜੀ ਇਹ ਮੀਟਿੰਗ ਕੀਤੀ ਜਾ ਰਹੀ ਹੈ, ਸਾਵਣ ਦੇ ਮਹੀਨੇ ਦੇ ਸੰਬੰਧ ਦੇ ਵਿੱਚ ਮੀਟਿੰਗ ਹੈ ਤੇ ਸਾਵਣ ਦਾ ਮਹੀਨੇ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਮਹੱਤਵ ਹੈ। ਗੁਰਬਾਣੀ ਦੇ ਵਿੱਚ ਵੀ ਸਾਵਣ ਨੂੰ ਬਹੁਤ ਸਾਰਾ ਮਹੱਤਵ ਦਿੱਤਾ ਗਿਆ। ਸਾਵਣ ਸਰਸੀ ਕਾਮਨੀ ਚਰਨ ਕਮਲ ਸਿਉ ਪਿਆਰ, ਮੋਰੀ ਰੁਣ ਝੁਣ ਲਾਇਆ, ਭੈਣੇ ਸਾਵਣ ਆਇਆ। ਇਹ ਬਾਰਾਂ ਮਾਹ ਦੇ ਵਿੱਚ ਹੀ ਗੁਰੂ ਸਾਹਿਬ ਨੇ ਸਾਵਣ ਦੇ ਮਹੀਨੇ ਨੂੰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਦੱਸਿਆ ਹੈ। ਸੋ ਅੱਜ ਸਾਵਣ ਦੇ ਮਹੀਨੇ ਦੇ ਵਿੱਚ ਸਾਡੇ ਇੱਥੇ ਜਿੱਥੇ ਮੀਟਿੰਗ ਹੋ ਰਹੀ ਆ ਤੇ ਖੀਰ ਪੂੜੇ ਵੀ ਜਿਹੜੀ ਸਪੈਸ਼ਲ ਡਿਸ਼ ਰੋਟਰੀ ਦੇ ਵਿੱਚ ਅੱਜ ਵਰਤਾਈ ਜਾ ਰਹੀ ਹੈ। ਤੇ ਸਾਵਣ ਦੇ ਮਹੀਨੇ ਦੀਆਂ ਮੈਂ ਸਾਰੇ ਆਪਣੇ ਸਾਥੀਆਂ ਨੂੰ, ਮੈਂਬਰਾਂ ਨੂੰ, ਸਾਰੇ ਅਹੁਦੇਦਾਰਾਂ ਨੂੰ, ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਸਾਡੇ ਪ੍ਰਧਾਨ ਜੀ ਮੇਰੇ ਨਾਲ ਮਹਿੰਦਰ ਜੀ ਖੜੇ ਨੇ, ਇੱਧਰੋਂ ਆਉਣ ਵਾਲੇ ਪ੍ਰਧਾਨ ਮੇਰੇ ਸਰਦਾਰ ਦਲਜੀਤ ਸਿੰਘ ਜੀ ਖੜੇ ਨੇ, ਸਰਦਾਰ ਮਨਜੀਤ ਸਿੰਘ ਜੀ ਸਾਡੇ ਚੀਫ ਇੰਜੀਨੀਅਰ ਸਾਹਿਬ ਜਿਹੜੇ ਸੈਕਟਰੀ ਨੇ। ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ। ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀਆਂ ਕਲਾ 'ਚ ਰੱਖਣ ਤੇ ਇਸੇ ਤਰ੍ਹਾਂ ਹੀ ਅਗਲਾ ਸਾਲ ਵੀ ਅਸੀਂ ਸਾਵਣ ਜਿਹੜਾ ਰਲ ਮਿਲ ਕੇ ਸਾਰੇ ਮਨਾਈਏ।